ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਐਸੀ ਜੋ ਮੁਹਾਲੀ ਦੇ ਵਿੱਚ ਘਟਨਾ ਵਾਪਰੀ ਆ ਬਾਈ, ਤੁਹਾਨੂੰ ਉਹਦੇ ਬਾਰੇ ਤੁਹਾਨੂੰ ਸਾਰੀ ਗੱਲ ਦਾ ਆਪਾਂ ਖੁਲਾਸਾ ਕਰਾਂਗੇ। ਜਿਵੇਂ ਕਿ ਜਿਹਦੇ ਵਿੱਚ ਆਪਾਂ ਕਹਿ ਦਈਏ ਬਈ ਪ੍ਰਵਾਸੀਆਂ ਨੇ ਦੋ ਬੱਚਿਆਂ ਦੀ, ਇੱਕ ਸਤਾਰਾਂ ਸਾਲ ਦਾ ਸੀ, ਇੱਕ ਸੋਲਾਂ ਕੁ ਸਾਲ ਦਾ ਸੀ, ਉਹਨਾਂ ਨੇ ਬੁਰੀ ਤਰ੍ਹਾਂ ਹੱਤਿਆ ਕੀਤੀ ਹੈ ਬਈ, ਉਹਨਾਂ ਦੀ ਮਾਰ ਦਿੱਤਾ ਗਿਆ ਉਹਨਾਂ ਨੂੰ ਬਈ। ਇਹਦੇ ਵਿੱਚ ਸਰਕਾਰਾਂ ਦੀ ਬਹੁਤ ਵੱਡੀ ਪਹਿਲਾ ਨੰਬਰ ਕਹਾਂਗੇ ਨਾਕਾਮੀ ਆ ਤੇ ਆਪਣੇ ਲੋਕਾਂ ਦੀ ਵੀ, ਜੋ ਇਹ ਹਰ ਕਿਸੇ ਪਾਸੇ ਦੇਖ ਲਓ। ਪਹਿਲਾ ਨੰਬਰ ਆਪਾਂ ਗੱਲ ਤੁਹਾਨੂੰ ਕਰਾਂਗੇ, ਇਹ ਕੱਲ੍ਹ ਦੀ ਖਬਰ ਆ, ਇੱਕ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਦੀ ਖਬਰ ਸੀ, ਦੁਲੱਦੀ ਪਿੰਡ, ਜਿੱਥੇ ਕਿ ਇੱਕ ਨਿਹੰਗ ਸਿੰਘ ਦੀ ਇਹਨਾਂ ਨੇ ਟੰਬਾ ਮਾਰ ਕੇ ਮੌਤ ਕਰਤੀ ਸੀ ਥਾਂ ਤੇ। ਉਹ ਤਿੰਨ ਭਈਏ ਸੀ, ਉਹ ਭੱਜ ਗਏ ਸੀ। ਨਾ ਹੀ ਉਹਨਾਂ ਦੀ ਕੋਈ ਇਨਕੁਆਇਰੀ ਹੋਈ ਹੈ, ਨਾ ਹੀ ਉਹਨਾਂ ਨੂੰ ਕੋਈ ਸਜ਼ਾ ਮਿਲੀ ਹੈ। ਉਹ ਵਿਚਾਰਾ ਹਾਲਾਂਕਿ ਬੋਲ ਵੀ ਨਹੀਂ ਸਕਦਾ ਸੀ, ਗੂੰਗਾ ਬਹਿਰਾ ਸੀਗਾ, ਤੇ ਉਹ ਗੁਰਸਿੱਖ ਦੀ ਇਹਨਾਂ ਨੇ ਬਈ ਜਿਵੇਂ ਕਹਿ ਦਈਏ ਟੰਬਾ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਨਾ ਹੀ ਤਾਂ ਉਸ ਮਾਮਲੇ 'ਚ ਪੁਲਿਸ ਨੇ ਜਾਂਚ ਕੀਤੀ ਆ। ਤੇ ਇਹ ਜੋ ਮੈਂ ਹੁਣ ਕਹਿਣ ਜਾ ਰਿਹਾ ਮੁਹਾਲੀ ਦੀ ਖਬਰ, ਜੋ ਕਿ ਇੱਕ ਪਿੰਡ ਲੱਗਦਾ ਨੇੜੇ, ਤੇ ਇਹ ਉੱਥੋਂ ਦੀ ਖਬਰ ਆ ਜੀ ਇਹ, ਤੇ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆ ਜੋ ਆਪਣੇ ਪੰਜਾਬ 'ਚ ਹੁੰਦਾ। ਇਹ ਹੁਣ ਆਪਣੀ ਗੱਲ ਕੀ ਕਹਿਣਾ ਚਾਹੁੰਦੇ ਆਪਾਂ ਪੂਰੀ ਸਾਫ਼ ਵੀ ਜੋ ਪ੍ਰਵਾਸੀ ਲੋਕਾਂ ਦਾ ਬਈ ਬਹੁਤ ਪ੍ਰਭਾਵ ਪੈ ਰਿਹਾ ਆਪਣੇ ਪੰਜਾਬੀ ਲੋਕਾਂ ਦੇ, ਥਾਂ ਥਾਂ ਤੇ ਹੱਤਿਆ ਕਰੀ ਜਾਂਦੇ ਆ ਬਹੁਤ ਲੋਕਾਂ ਨੂੰ, ਪਤਾ ਨਹੀਂ ਕਿੰਨੀਆਂ ਕੁ ਹੱਤਿਆ ਕਰਤੀਆਂ ਇਹਨਾਂ ਨੇ। ਥਾਂ ਥਾਂ ਤੇ ਇਹਨਾਂ ਦਾ ਪ੍ਰਭਾਵ ਜ਼ਿਆਦਾ ਵੱਧ ਰਿਹਾ, ਆਪਣੇ ਪੰਜਾਬੀਆਂ ਨਾਲ ਕੁੱਟਮਾਰ ਹੋ ਰਹੀ ਆ। ਬਾਕੀ ਬਾਈ Lakha sidhana ਨੇ ਵੀ ਇਸ ਗੱਲ ਦਾ ਖੁਲਾਸਾ ਕਰਿਆ ਸੀ। ਕੱਲ੍ਹ ਦੀ ਵੀਡੀਓ ਤੁਸੀਂ ਸ਼ਾਹ ਮੈਂ ਕਹਿਣਾ ਸਾਰੇ ਪੰਜਾਬ 'ਚ ਵਾਇਰਲ ਹੋ ਗਈ ਇਹ ਵੀਡੀਓ, ਜਿਹੜੀ ਇਹ ਦੋ ਬੱਚੇ ਮਾਰੇ ਆ। ਇਹ ਦੋ ਬੱਚੇ ਸੀਗੇ ਦੋ, ਜੋ ਇੱਕ ਸਤਾਰਾਂ ਸਾਲ ਦਾ, ਇੱਕ ਸੋਲਾਂ ਕੁ ਸਾਲ ਦਾ ਸੀ, ਤੇ ਇੱਕ ਬੱਚਾ ਖੇਡ ਰਿਹਾ ਸੀ ਛੋਟਾ ਜਿਹਾ ਸਾਈਕਲੀ ਤੇ, ਤੇ ਉਹਦੇ ਤੋਂ ਕਿਤੇ ਸਾਈਕਲੀ ਜੋ ਇਹ ਪ੍ਰਵਾਸੀ ਕੋਈ ਲੰਘਦੇ ਟੱਪਦੇ ਤਾਂ ਉਹਨਾਂ ਦੇ ਨਾਲ ਲੱਗ ਗਈ ਹੋਊ, ਤੇ ਇਹ ਜਿਹੜੇ ਸਤਾਰਾਂ ਸਾਲ ਦਾ ਤੇ ਸੋਲਾਂ ਸਾਲ ਦੀ ਉਮਰ ਨੇ, ਉਹਨਾਂ ਉਹ ਉਹਨਾਂ ਨਾਲ ਕਿਤੇ ਬੱਚੇ ਨੂੰ ਲੜਦਾ ਹੋਣਗੇ ਉਹ ਵੀ ਤੂੰ ਸਾਡੇ ਵਿੱਚ ਮਾਰਿਆ, ਸਾਈਕਲੀ ਤੇ ਖੇਡ ਰਿਹਾ ਸੀ। ਤੇ ਉਹਨਾਂ ਨੇ ਜਦੋਂ ਕਿਹਾ ਵੀ ਚੱਲ ਕੋਈ ਨਹੀਂ ਬੱਚਾ ਕਿੱਡੀ ਗੱਲ ਆ, ਇੰਨਾ ਕਹਿੰਦੇ ਆ ਬਈ ਇੱਕ ਦੇ ਤਾਂ ਅੱਖ 'ਚ ਛੁਰਾ ਮਾਰਿਆ, ਦੂਜੇ ਦੇ ਇੱਕ ਗਲ ਦੇ ਵਿੱਚ ਦੀ ਅੱਖ ਵਿੱਚ ਦੀ ਮਾਰ ਕੇ ਸਿਰ ਵਿੱਚ ਦੀ ਕੱਢਤਾ, ਤੇ ਦੂਜੇ ਦੇ ਗਲ ਵਿੱਚ ਮਾਰਿਆ, ਵੀ ਬਹੁਤ ਬੁਰੀ ਤਰ੍ਹਾਂ ਹੱਤਿਆ ਕੀ ਕੀਤੀ ਇਹਨਾਂ ਦੀ। ਤੇ ਬਈ ਆਪਾਂ ਜਿਵੇਂ ਹੁਣ ਕਹਿ ਦਈਏ ਇਹਨਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਰਿਹਾ, ਇਹਨਾਂ ਨੂੰ ਪੰਜਾਬ 'ਚੋਂ ਕੱਢਣਾ ਬਹੁਤ ਜ਼ਰੂਰੀ ਹੈ। ਕੱਢਣਾ ਐ ਜ਼ਰੂਰੀ ਆ ਬਈ, ਥਾਂ ਥਾਂ ਤੇ ਹੱਤਿਆ ਹੋਈ ਜਾਂਦੀਆਂ। ਇਹ ਫਿਰ ਹੁਣ ਜਿੱਥੇ ਕਿਤੇ ਸੁਣ ਲਓ, ਫਿਰ ਆਪਾਂ ਤੁਹਾਨੂੰ ਦੱਸਾਂਗੇ। ਜਿਵੇਂ Lakha sidhana ਨੇ ਇੱਕ ਖਬਰ ਦੱਸੀ ਸੀ ਇੱਥੋਂ ਦੀ, ਜਲੰਧਰ ਦੀ, ਜਲੰਧਰ ਦੀ ਨਹੀਂ, ਲੁਧਿਆਣਾ ਦੀ ਖਬਰ। ਹਾਂਜੀ, ਲੁਧਿਆਣਾ ਦੀ ਖਬਰ ਸੀ। ਉੱਥੇ ਇੱਕ ਜਿਵੇਂ ਆਪਾਂ ਕਹਿ ਦਈਏ ਇੱਕ ਕੋਈ ਆਪਣਾ ਬਜ਼ੁਰਗ ਸੀਗਾ ਅਤੇ ਨਾਲ ਉਹਦੀ ਪੋਤੀ ਸੀ ਕੋਈ ਚੌਦਾਂ ਕੁ ਸਾਲ ਦੀ। ਉਹ ਸਕੂ ਉਹ ਸਕੂਟਰੀ ਚਲਾ ਰਹੀ ਸੀ ਅਤੇ ਜੋ ਬਜ਼ੁਰਗ ਸੀ ਮਗਰ ਬੈਠਾ ਸੀ ਅਤੇ ਰਸਤੇ 'ਚ ਬਈ ਉਹਨੂੰ ਇਹ ਪ੍ਰਵਾਸੀ ਜਿਵੇਂ ਭਈਏ, ਤਿੰਨ ਭਈਏ ਸੀਗੇ ਅਤੇ ਉਹਨਾਂ ਦੀ ਦਾਰੂ ਪੀਤੀ ਹੋਈ ਸੀ। ਉਹ ਕੁੜੀ ਨੇ ਦੋ ਤਿੰਨ ਵਾਰ, ਉਹ ਸਕੂਟਰੀ 'ਤੇ ਸੀ, ਦੋ ਤਿੰਨ ਵਾਰ ਹਾਰਨ ਮਾਰਿਆ, ਉਹਨਾਂ ਨੇ ਹਾਲੇ ਕਿ ਪਰਿਆ ਨਹੀਂ ਕਰਿਆ ਮੋਟਰਸਾਈਕਲ। ਉਹਨੇ ਫੇਰ ਹਾਰਨ ਮਾਰਿਆ ਵੀ ਵੀਰੇ ਸਾਈਡ ਦੇ ਦਿਓ ਬਈ। ਫਿਰ ਹਾਰ ਕੇ ਉਹ ਕੁੜੀ ਨਾਲ ਧੱਕਾ ਕਰਨ ਲੱਗ ਗਏ ਉਤਰਨ ਉਤਰਨ ਸਾਰ। ਜੇ ਉੱਥੇ ਆਪਣੇ ਪੰਜਾਬੀ ਹੋਰ ਲੋਕਾਂ ਨੂੰ ਨਾ ਪਤਾ ਲੱਗਦਾ ਤੇ ਬਈ ਉਹ ਉੱਥੇ ਨਾਲੇ ਬਜ਼ੁਰਗ ਵਿਚਾਰਾ ਉਹ ਕੰਬਣ ਲੱਗ ਗਿਆ ਸਾਈਡ 'ਤੇ ਖੜ੍ਹ ਕੇ, ਕਿਉਂਕਿ ਕੁਛ ਨਹੀਂ ਕਰ ਸਕਦਾ ਸੀ, ਬੱਸ ਨਹੀਂ ਚੱਲਦਾ ਸੀ ਉਹਦਾ। ਅਤੇ ਬਈ ਉੱਥੇ ਜੇ ਆਪਣੇ ਪੰਜਾਬੀ ਹੋਰ ਲੋਕਾਂ ਨੂੰ ਨਾ ਪਤਾ ਲੱਗਦਾ ਤੇ ਉੱਥੇ ਉਹਨਾਂ ਨਾਲ ਬਹੁਤ ਬੁਰੀ ਹੱਤਿਆ, ਉਹਨਾਂ ਨਾਲ ਹੀ ਉਹਨਾਂ ਦੀ ਵੀ ਹੱਤਿਆ ਕਰ ਦੇਣੀ ਸੀ ਇਹਨਾਂ ਨੇ, ਕਿਉਂਕਿ ਉਹ ਸ਼ਰਾਬੀ ਸੀ, ਉਹਨਾਂ ਨੂੰ ਕਿਹੜਾ ਕੁਝ ਪਤਾ ਲੱਗਣਾ ਸੀ। ਅਤੇ ਬਾਕੀ ਥਾਂ ਥਾਂ 'ਤੇ ਇਹਨਾਂ ਦਾ ਪ੍ਰਭਾਵ ਪੈ ਰਿਹਾ। ਇੱਕ ਇਹ ਖਬਰ ਸੀਗੀ ਅਤੇ ਇੱਕ ਦੁਲੱਦੀ ਪਿੰਡ ਦੀ ਵੀ ਤੁਹਾਨੂੰ ਦੱਸਤੀ ਵੀ ਜੋ ਬਜ਼ੁਰਗ ਦੀ, ਗੁਰਸਿੱਖ ਦੀ ਇੱਕ ਮੌਤ ਕੀਤੀ ਇਹਨਾਂ ਨੇ, ਜੋ ਕਿ ਬੋਲ ਵੀ ਨਹੀਂ ਸਕਦਾ ਸੀ, ਗੂੰਗਾ ਬਹਿਰਾ ਸੀ ਵਿਚਾਰਾ, ਕੋਈ ਆਪ ਦਾ ਕੰਮ ਕਰੇ ਅਤੇ ਉਹਨਾਂ ਉਹਦੇ ਬੁਰੀ ਤਰ੍ਹਾਂ ਇਹਨਾਂ ਨੇ ਮਾਰ ਕੇ ਟੰਬਾ। ਅਤੇ ਸ਼ਾਇਦ ਤੁਸੀਂ ਉਹ ਵੀਡੀਓ ਵੀ ਦੇਖਿਓ, ਬਹੁਤ ਵੀਡੀਓ ਇਹਨਾਂ ਦੇ। ਜਿਵੇਂ ਹੁਣ ਕਹਿ ਦਈਏ ਬਾਈ Lakha sidhana ਨੇ ਹਰ ਗੱਲ ਦਾ ਖੁਲਾਸਾ ਬਹੁਤ ਸਮੇਂ ਤੋਂ ਪਹਿਲਾਂ ਕਹਿੰਦਾ ਹੁੰਦਾ ਉਹ ਵੀ ਤੁਸੀਂ ਇਹਨਾਂ ਨੂੰ ਕੱਢ ਦਿਓ ਇਹ ਪ੍ਰਵਾਸੀਆਂ ਨੂੰ। ਹੁਣ ਪਹਿਲੀ ਨੰਬਰ ਆਪਣੇ ਭਰਾ ਭਰਾ ਪੰਜਾਬੀਆਂ ਨੂੰ ਸਾਰਿਆਂ ਨੂੰ ਇੱਕ ਅਪੀਲ ਆ ਵੀ ਇੱਕ ਤਾਂ ਵੀਡੀਓ ਨੂੰ ਪਹਿਲਾਂ ਸੁਣਿਆ ਕਰੋ ਚੰਗੀ ਤਰ੍ਹਾਂ, ਇੱਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ, ਕੋਈ ਆਪਾਂ ਐਸੀ ਵੈਸੀ ਕੋਈ ਗੱਲ ਨਹੀਂ ਬੋਲਦੇ, ਜੋ ਆਪਾਂ ਸੁਣੀ ਹੁੰਦੀ ਆ ਉਹ ਗੱਲ ਤੁਹਾਡੇ ਤੱਕ ਪਹੁੰਚਾਉਣੀ ਆ ਅਤੇ ਕੋਈ ਆਮ ਵੀਡੀਓ ਨਹੀਂ ਹੈਗੀ। ਜਾਗਰਿਤ ਕਰਦੇ ਆ ਆਪਣੇ ਪੰਜਾਬ ਨੂੰ, ਆਪਣੇ ਪੰਜਾਬ ਨਾਲ ਮਿਲ ਕੇ ਚੱਲੋ ਬਈ। ਪਹਿਲਾਂ ਜਿਵੇਂ ਇੱਥੇ ਮੁਸਲਮਾਨਾਂ ਦਾ ਵੀ ਰਾਜ ਰਹਿ ਚੁੱਕਿਆ, ਉਦੋਂ ਪਹਿਲਾਂ ਗੋਰਿਆਂ ਦਾ ਰਾਜ ਰਹਿ ਗਿਆ ਅਤੇ ਹੁਣ ਤੀਜਾ ਜੋ ਹੈਗਾ ਭਈਆਂ ਦਾ ਆ ਗਿਆ ਰਾਜ। ਮੈਨੂੰ ਐਂ ਲੱਗਦਾ ਵੀ ਕਈ ਥਾਂ 'ਤੇ ਤਾਂ ਤੁਸੀਂ ਵੀਡੀਓ ਦੇਖਣੀ ਹੋਣੀ ਆ ਵੀ ਐਮ ਐਲ ਏ ਵੀ ਬਣ ਰਹੇ ਆ, ਜਿੱਤ ਰਹੇ ਆ ਵੋਟਾਂ ਦੇ ਵਿੱਚ ਥਾਂ ਥਾਂ 'ਤੇ। ਇਹ ਤੋਂ ਪਹਿਲਾਂ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਭਈਏ ਬਹੁਤ ਥਾਵਾਂ ਤੋਂ ਖੜ੍ਹੇ ਕਰੇ ਗਏ ਸੀ ਅਤੇ ਜਿੱਤੇ ਵੀ ਆ, ਲੀਡਰ ਵੀ ਬਣ ਰਹੇ ਆ, ਮੈਂਬਰ ਵੀ ਬਣ ਗਏ, ਸਰਪੰਚ ਵੀ ਬਣ ਗਏ ਕਈ ਪਿੰਡਾਂ ਦੇ ਵਿੱਚ। ਅਤੇ ਜੇ ਬਾਈ ਇਹਨਾਂ ਦਾ ਮੈਂ ਕਹਿਣਾ ਇਸ ਲੋਟ ਜਿਵੇਂ ਆਪਾਂ ਕਹਿ ਦਈਏ ਵੀ ਟਾਈਮ ਇਹਨਾਂ ਦਾ ਇਸ ਲੋਟ ਆਪਣੇ ਪੰਜਾਬ 'ਤੇ ਭਾਰੀ ਪੈਣ ਲੱਗ ਗਏ ਇਹ, ਤਾਂ ਫਿਰ ਆਪਣਾ ਪੰਜਾਬ ਤਾਂ ਬਈ ਜਮਾਂ ਥੱਲੇ ਲੱਗ ਜਾਣਾ, ਕਿਉਂਕਿ ਹਰ ਪਾਸੇ ਫਿਰ ਕਿੱਥੇ ਹੁਣ ਆਪਾਂ ਇਹਨਾਂ ਨੂੰ ਜਿਵੇਂ ਕਹਿ ਦਈਏ ਆਪਣੇ ਜ਼ਮੀਨ ਭਾਈ ਜ਼ਿਮੀਂਦਾਰ ਭਾਈਚਾਰੇ ਆਪਣਾ ਜੋ ਵੀ ਲਾ ਲਓ, ਜ਼ਿਮੀਂਦਾਰ ਹੁਣ ਕਹਿ ਦਿੰਦੇ ਵੀ ਸਾਡੇ ਤਾਂ ਇਹ ਮੋਟਰਾਂ 'ਤੇ ਰੱਖਦੇ ਇਹਨਾਂ ਨੂੰ, ਕਿਰਾਇਆਂ 'ਤੇ ਕਮਰੇ ਦਿੰਦੇ ਆ। ਬਾਅਦ 'ਚ ਆਪਣੇ ਹੀ ਪੰਜਾਬ ਦੀਆਂ ਕੁੜੀਆਂ ਨੂੰ ਕਈ ਥਾਂ ਤੋਂ ਕੁੜੀਆਂ ਵੀ ਨਾਲ ਭਜਾ ਕੇ ਲੈ ਕੇ ਗਏ, ਬਹੁਤ ਲੁੱਟਮਾਰ ਵੀ ਕਰੀ ਆ ਕਈ ਘਰਾਂ 'ਚ ਜਦੋਂ ਘਰੇ ਕੋਈ ਹੁੰਦਾ ਨਹੀਂ। ਕਿਉਂਕਿ ਜੋ ਆਪਾਂ ਪਿੰਡ ਦੇ ਬੰ ਬੰਦੇ ਨੂੰ ਰੱਖਾਂਗੇ ਉਹਦੇ 'ਤੇ ਕੋਈ ਮਾੜਾ ਮੋਟਾ ਇਤਬਾਰ ਵੀ ਹੁੰਦਾ, ਕਿਉਂਕਿ ਪਿੰਡ ਦੇ ਰਹਿਣ ਵਾਲਾ ਹੁੰਦਾ ਅਗਲਾ, ਚਾਚੀ ਤਾਈ ਜੋ ਵੀ ਕਹਿੰਦੇ। ਅੱਜ ਦੇ ਮੁੰਡੇ ਮੰਨ ਕੇ ਚੱਲੋ ਵੀ ਆਪਾਂ ਪਿੰਡ ਦੇ ਬੰਦੇ ਨੂੰ, ਪੰਜਾਬੀ ਨੂੰ ਕਿਸੇ ਨੂੰ ਰੱਖਾਂਗੇ, ਉਹ ਫਿਰ ਵੀ ਕੋਈ ਮਾੜੀ ਨਹੀਂ ਕਰਦਾ। ਇਹ ਬਾਹਰ ਦੇ ਹੁੰਦੇ ਆ ਬਾਈ, ਸਾਰੀ ਘਰ ਦਾ ਭੇਤ ਲੈ ਕੇ ਉਦੋਂ ਬਾਅਦ ਕੁਛ ਵੀ ਕਰ ਸਕਦੇ ਆ।
ਤੇ ਹੁਣ ਆਪਣੀ ਵੀਡੀਓ ਗੱਲ ਇਹੀ ਕਹਿਣਾ ਚਾਹੁੰਦੇ ਆ ਵੀਡੀਓ ਦੇ ਵਿੱਚ ਖਾਸ ਤੌਰ ਤੇ ਆਪਣੇ ਪੰਜਾਬੀ ਭਰਾਵਾਂ ਨੂੰ, ਭੈਣਾਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਪਹਿਲਾ ਨੰਬਰ ਤਾਂ ਇੱਕ ਐਂ ਕਹਿੰਦੇ ਆ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਚੰਗੀ ਤਰ੍ਹਾਂ ਸੁਣ ਕੇ ਜਾਇਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਬਈ, ਵੀਡੀਓ ਚੰਗੀ ਲੱਗੀ ਤਾਂ ਜ਼ਰੂਰ, ਕਿਉਂਕਿ ਇਹ ਆਪਣੀ ਕੋਈ ਆਮ ਵੀਡੀਓ ਨਹੀਂ ਹੈ। ਪੰਜਾਬ ਦੇ ਮੁੱਦਿਆਂ ਤੇ ਆਪਣਾ ਚੈਨਲ, ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਪਹੁੰਚਾਉਣੇ ਰਹਿੰਦੇ ਆ। ਤੇ ਹੁਣ ਆਪਾਂ ਜੇ ਮੈਂ ਗੱਲ ਕਰੀਏ Lakha Singh sidhana ਦੀ, ਵਿਚਾਰਾ ਬਹੁਤ ਸਮੇਂ ਤੋਂ ਇਕੱਲਾ ਹੀ ਲੜਦਾ ਆਉਂਦਾ ਬਈ, ਉਹਦਾ ਸਾਥ ਦੇਣਾ ਜ਼ਰੂਰੀ ਆ। ਬਾਕੀ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਅਪੀਲ ਹੈ, ਕੋਈ ਇਕੱਲੇ ਪੰਜਾਬ ਵਾਸਤੇ ਨਹੀਂ, ਉਹ ਨਹੀਂ ਬੋਲ ਰਹੇ, ਆਪਾਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਰੇ ਆਪਣੇ ਪੰਜਾਬ ਦੇ ਬਾਰੇ ਇਕਜੁੱਟ ਹੋ ਕੇ ਮਿਲ ਮਿਲ ਕੇ ਚੱਲੋ ਬਈ, ਫਿਰ ਤਾਂ ਭਾਵੇਂ ਆਪਣੇ ਪੰਜਾਬ ਦਾ ਭਲਾ ਹੋ ਜੇ, ਨਹੀਂ ਤਾਂ ਇਹੀ ਇੱਥੇ ਹਾਲ ਰਹਿਣਾ। ਉਦੋਂ ਪਹਿਲਾਂ ਤੁਹਾਨੂੰ ਪਤਾ ਮੁਸਲਮਾਨ, ਸਾਰਿਆਂ ਤੋਂ ਪਹਿਲਾਂ ਗੋਰਿਆਂ ਦਾ ਰਾਜ ਸੀ, ਫਿਰ ਮੁਸਲਮਾਨਾਂ ਨੂੰ ਵੀ ਇੱਥੋਂ ਕੱਢਿਆ। ਕਿੰਨਾ ਚਿਰ ਆਪਾਂ ਨੂੰ ਪਤਾ ਪਾਕਿਸਤਾਨੀਆਂ ਨੇ ਜਦੋਂ ਆਪਣੇ ਬੱਚਿਆਂ ਨੂੰ ਲੈ ਕੇ ਕੀ ਬੁੜੀਆਂ ਨੂੰ, ਬਜ਼ੁਰਗਾਂ ਨੂੰ ਵੱਢਣ ਲੱਗ ਗਏ, ਫਿਰ ਆਪਣੇ ਪੰਜਾਬ ਵਾਲੇ ਵੀ ਵੱਢਣ ਲੱਗ ਗਏ ਸੀ। ਇੱਧਰੋਂ ਗੱਡੀਆਂ ਭਰ ਭਰ, ਟ੍ਰੇਨਾਂ ਭਰ ਭਰ ਉੱਧਰੋਂ ਆਉਣ ਲੱਗ ਗਈਆਂ ਸੀ। ਬਹੁਤ ਪੁਰਾਣੇ ਸਮੇਂ ਦੀ, ਇਸ ਦਾ ਕਰਕੇ ਹੀ ਆਪਣੇ ਪਾਕਿਸਤਾਨ ਦੀ ਅਤੇ ਹਿੰਦੁਸਤਾਨ ਦੀ ਲੜਾਈ ਰਹਿੰਦੀ ਆ, ਕਿਉਂਕਿ ਪਹਿਲਾਂ ਵਾਲੇ ਸਮੇਂ 'ਚ ਵੀ ਲੜਾਈ ਹੋਈ ਸੀ ਅਤੇ ਇੱਕ ਕਸ਼ਮੀਰ ਪਿੱਛੇ ਲੜਾਈ ਹੁੰਦੀ ਆਪਣੇ ਪੰ ਆਪਣੇ ਦੇਸ਼ ਨਾਲ। ਹੋਰ ਉਹਨਾਂ ਨਾਲ ਕੋਈ ਹੈ, ਆਪਣੇ ਦੇ ਹਿੰਦੁਸਤਾਨ ਦੇ ਵਿੱਚੋਂ ਹੀ ਨਿਕਲਿਆ ਹੋਇਆ ਦੇਸ਼ ਆ ਉਹ। ਅਤੇ ਪਰ ਅੱਜ ਦੀ ਵੀਡੀਓ ਜੋ ਆਪਣੀ ਬਈ ਪ੍ਰਵਾਸੀ ਲੋਕਾਂ 'ਤੇ ਆ, ਜੋ ਵੀ ਜਿੱਥੋਂ ਤੱਕ ਵੀਡੀਓ ਜਾਊ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਗੱਲਾਂ ਹੋਰ ਵੀ ਬਹੁਤ ਕਰਨੀਆਂ ਸੀ, ਪਰ ਜੋ ਸਮਾਂ ਹੁਣ ਘੱਟ ਆ ਗਿਆ। ਚਲੋ ਆਪਾਂ ਜੋ ਆਪਾਂ ਤੁਹਾਡੇ ਤੱਕ ਹੁਣ ਪਹੁੰਚਾਈ ਹੈ ਵੀਡੀਓ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਤੁਹਾਡੇ ਸਿਰ 'ਤੇ ਚੈਨਲ ਆ। ਵੀਡੀਓ ਨੂੰ ਗਾਂਹ ਸ਼ੇਅਰ ਕਰੋਗੇ ਤਾਂ ਤਾਂ ਕਿ ਕਿਉਂਕਿ ਆਪਾਂ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਹਰ ਰੋਜ਼ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਣੇ ਆ। ਹੁਣ ਇਕਜੁੱਟ ਹੋ ਜਾਓ ਬਈ, ਕਿਉਂਕਿ ਪ੍ਰਵਾਸੀਆਂ ਦਾ ਪ੍ਰਭਾਵ ਨਾ ਪੈਣ ਦਿਓ ਥਾਂ ਥਾਂ 'ਤੇ, ਇਹਨਾਂ ਦਾ ਮੰਨ ਕੇ ਚਲੋ ਪ੍ਰਭਾਵ ਬਹੁਤ ਪੈ ਰਿਹਾ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਪ੍ਰਵਾਸੀ ਲੋਕਾਂ 'ਤੇ ਆ, ਤੇ ਹੁਣ ਅੱਜ ਇਹੀ ਕਹਿਣਾ ਚਾਹੁੰਦੇ ਆਪਣੇ ਭਰਾਵਾਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ੍ਹ ਨੂੰ ਨਵੇਂ ਟੌਪਿਕ 'ਤੇ ਮਿਲਦੇ ਹਾਂ ਜੀ, ਧੰਨਵਾਦ।